ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਪਾ ਰਿਹਾ ਜੀ ਤੇ ਵੀਡੀਓ ਬਹੁਤ ਵੱਡੇ ਮੁੱਦੇ ਤੇ ਆ। ਇੱਕ ਵੀਡੀਓ ਜਿਹੜੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਉਹ ਵੀਡੀਓ ਸ਼ੇਅਰ ਕਰਨ ਤੋਂ ਅ, ਬਾਅਦ ਤੁਸੀਂ ਮੈਨੂੰ ਦੱਸਣਾ ਵੇਖ ਕੇ ਵੀਡੀਓ ਵੀ ਇਹ ਕੀ ਹੋ ਰਿਹਾ ਸਾਡੇ ਸਮਾਜ ਦੇ ਵਿੱਚ, ਤੇ ਕਿਸੇ ਵੀ ਜਥੇਬੰਦੀ ਨੇ ਇਸ ਅ, ਮੁੱਦੇ ਦੇ ਉੱਤੇ ਅੱਜ ਤੱਕ ਕਦੇ ਕੋਈ ਗੱਲਬਾਤ ਨਹੀਂ ਕੀਤੀ। ਬਹੁਤ ਹੈਰਾਨੀ ਵਾਲੀ ਗੱਲ ਆ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਸਿੱਖ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਸਿੱਖਾਂ ਦੇ ਨਾਲ ਕੀ ਹੋ ਰਿਹਾ। ਸਿੱਖਾਂ ਦੇ ਗ੍ਰੰਥ ਜਿਹੜੇ ਨੇ ਸ਼੍ਰੋਮਣੀ ਕਮੇਟੀ ਤੋਂ ਕਿੱਦਾਂ ਯੂਜ਼ ਕੀਤੇ, ਕਿੱਦਾਂ ਲੈ ਕੇ ਗਏ। ਉੱਥੇ ਪੂਰੀ ਲਿਖਤ ਹੁੰਦੀ ਆ, ਹਨਾ, ਪੂਰੀ ਉਦੋਂ ਲਿਖਿਆ ਜਾਂਦਾ ਕਿ ਇਹ ਫਲਾਨਾ ਸਰੂਪ ਜਿਹੜਾ ਵਾ ਫਲਾਨਾ ਸਿੰਘ ਲੈ ਕੇ ਗਿਆ। ਪਰ ਇਹ ਜਿਹੜੇ ਸ- ਇਹ ਗ੍ਰੰਥ ਆ, ਇਹ ਕਿੱਦਾਂ ਗਏ? ਮੈਂ ਕਹਿ ਸਕਦਾ ਕਿ ਹੋ ਸਕਦਾ ਕਿ ਜਿਹੜੇ ਸੁਖਬੀਰ ਬਾਦਲ ਦੀ ਸਰਕਾਰ ਟਾਈਮ ਜਾਂ ਬੀਬੀ ਜਗੀਰ ਕੌਰ ਦੀ ਟਾਈਮ ਦੇ ਵਿੱਚ ਜਿਹੜੇ ਉਹ ਅ, ਸਰੂਪ ਜਿਹੜੇ ਅ, ਚੋਰੀ ਹੋਏ ਸੀਗੇ, ਮੈਨੂੰ ਲੱਗਦਾ ਕਿ ਉਹ ਇਹਨਾਂ ਨੇ ਇਹੋ ਹੀ ਹੋ ਸਕਦੇ ਨੇ, ਉਹੋ ਹੀ ਸਰੂਪ ਜਿਹੜੇ ਇਹ ਜਿਹੜੇ ਆ ਯੂਜ਼ ਕਰ ਰਹੇ ਨੇ। ਇਹ ਤੁਸੀਂ ਪਹਿਲਾਂ ਵੀਡੀਓ ਵੇਖੋ, ਫਿਰ ਗੱਲਬਾਤ ਕਰਦੇ ਹਾਂ ਆਪਾਂ। ਹਾਂਜੀ, ਇਹ ਵੀਡੀਓ ਦੇਖੀ ਆ ਤੁਸੀਂ, ਹਨਾ? ਇਹ ਵੀਡੀਓ ਮੈਨੂੰ ਦੱਸਿਓ ਸਾਰੇ ਜਾਣੇ ਕਿ ਇਹ ਵੀਡੀਓ ਇਹ ਇਹ ਕੀ ਕਰ ਰਹੇ ਨੇ। ਸਾਡੇ ਇਹ, ਅ, ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹਨਾਂ ਨੇ ਪ੍ਰਕਾਸ਼ ਕੀਤਾ ਤੇ ਗੁਰਬਾਣੀ ਪੜ੍ਹ ਪੜ੍ਹ ਰਹੇ ਨੇ। ਚਲੋ ਮਾੜੀ ਗੱਲ ਨਹੀਂ, ਗੁਰਬਾਣੀ ਪੜ੍ਹਨੀ ਚਾਹੀਦੀ ਆ, ਪਰ ਜਿਸ ਤਰੀਕੇ ਦੇ ਨਾਲ ਇਹ ਪੜ੍ਹ ਰਹੇ ਨੇ, ਨਾ ਕੋਈ ਅ, ਮਰਿਆਦਾ, ਨਾ ਕੋਈ ਅ, ਕੋਈ ਹੈਗਾ, ਹਨਾ, ਤੇ ਨਾ ਸਿਰ ਤੇ ਰੁਮਾਲ ਪਾਏ ਨੇ। ਪਰ ਸਾਡੇ ਜਿਹੜੇ ਸਿੱਖ ਨੇ ਜਾਂ ਅ, ਜਥੇਬੰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਜਿੰਨਾ ਵੀ ਸਤਿਕਾਰ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਓਨਾ ਹੀ ਕਰਨਾ ਚਾਹੀਦਾ। ਪਰ ਇਹਨਾਂ ਨੇ ਸਤਿਕਾਰ ਦੀ ਤੇ ਕੋਈ ਨਾਂ ਨਹੀਂ ਹੈਗਾ। ਤੇ ਪਰ ਇਹ ਗੱਲ ਇਹ ਆ ਕਿ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਿੱਥੋਂ ਲਿਆਂਦੇ? ਜਾਂ ਤਾਂ ਇਹਨਾਂ ਕੋਲ ਕੋਈ ਡਾਟਾ ਜਾਂ ਕੋਈ ਇਹਨਾਂ ਕੋਲ ਹੈਗਾ, ਹਨਾ, ਕੋਈ ਵੀ ਜਿੱਥੋਂ ਵੀ ਲਏ ਨੇ, ਉੱਥੇ ਤਾਂ ਰਿਕਾਰਡ ਤਾਂ ਹੋਊਗਾ ਜੀ, ਸਾਡੇ ਕੋਲੋਂ ਗ੍ਰੰਥ ਸਾਹਿਬ ਖੜੇ ਨੇ ਇਹਨਾਂ ਨੇ, ਕੋਈ ਨਹੀਂ ਆ। ਤੇ ਸ਼ਰੇਆਮ ਇਹ ਕੰਮ ਹੋ ਰਿਹਾ। ਸਿਰਫ ਕਿਉਂ ਹੋ ਰਿਹਾ? ਕਿਉਂਕਿ ਸਿੱਖਾਂ ਦੇ ਬੱਚੇ ਗੁਰਬਾਣੀ ਛੱਡ ਚੁੱਕੇ ਨੇ, ਗੁਰਬਾਣੀ ਨਹੀਂ ਕੋਈ ਵੀ ਪੜ੍ਹਦਾ, ਵਿੱਚ ਮੈਂ ਵੀ ਆ।
ਗੁਰਬਾਣੀ ਪਾਠੀ ਹਰ ਕੋਈ ਇੰਜੀਨੀਅਰ ਬਣ ਰਿਹਾ ਵਾ, ਹਰ ਕੋਈ ਵਕੀਲ ਬਣ ਰਿਹਾ ਵਾ, ਹਰ ਕੋਈ ਬਾਹਰ ਜਾ ਰਿਹਾ, ਬਿਜ਼ਨਸ ਸੈੱਟ ਕਰ ਰਿਹਾ, ਪਰ ਕੋਈ ਵੀ ਬੰਦਾ ਜਿਹੜਾ ਵਾ ਉਹ ਪਾਠੀ ਨਹੀਂ ਬਣ ਰਿਹਾ, ਗ੍ਰੰਥੀ ਨਹੀਂ ਬਣ ਰਿਹਾ। ਇਹ ਬੜੀ ਵੱਡੀ ਤਰਾਸਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਗ੍ਰੰਥੀ ਜਿਹੜੇ ਲੱਭਣੇ ਉਹ ਉਹ ਔਖਾ ਹੋ ਜਾਣਾ ਬਹੁਤ। ਤੇ ਇਸ ਕਰਕੇ ਇਹ ਨਜਾਇਜ਼ ਫਾਇਦਾ ਉਠਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹਿੰਦੂ ਜਿਹੜੇ ਹੋਣਗੇ ਉਹ ਗ੍ਰੰਥੀ ਹੋਣਗੇ ਸਿੱਖਾਂ ਦੇ। ਇਹ ਮੈਂ ਗੱਲ ਤੁਹਾਨੂੰ ਲਿਖ ਕੇ ਦੇ ਲੈ ਲਓ, ਇਹ ਮੈਂ ਗੱਲ ਕਹਿ ਰਿਹਾ ਤੁਹਾਨੂੰ। ਸਿੱਖਾਂ ਦੇ ਗੁਰਧਾਮਾਂ ਦੇ ਵਿੱਚ ਹਿੰਦੂ ਹੀ ਪਾਠ ਕਰਿਆ ਕਰਨਗੇ, ਜਿਸ ਹਿਸਾਬ ਨਾਲ ਇਹ ਵੀਡੀਓ ਚੱਲ ਰਹੀ ਆ। ਬਾਕੀ ਤੁਸੀਂ ਸਾਰੇ ਸੂਝਵਾਨ ਜੀ, ਸਿਆਣੇ ਜੀ, ਤੁਹਾਨੂੰ ਸਭ ਨੇ ਸਾਰਿਆਂ ਨੂੰ ਪਤਾ ਹਨਾ। ਤੇ ਬਾਕੀ ਮੇਰੀਆਂ ਕਈਆਂ ਗੱਲਾਂ ਕਈਆਂ ਨੂੰ ਚੁੱਭ ਸਕਦੀਆਂ, ਪਰ ਇਹ ਗੱਲ ਆ ਕਿ ਜਿਹੜੇ ਪਿੱਛੇ ਜੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਚੋਰੀ ਹੋਏ ਸੀਗੇ, ਮੈਨੂੰ ਲੱਗਦਾ ਕਿ ਹੁਣ ਸਾਹਮਣੇ ਆ ਰਿਹਾ ਨੇ ਸਾਰਾ ਕੁਝ। ਮੈਨੂੰ ਲੱਗਦਾ ਕਿ ਉਹ ਕੰਮ ਹੀ ਇਸ ਕੰਮ ਲਈ ਚੋਰੀ ਕੀਤੇ ਗਏ ਸੀਗੇ ਜਾਂ ਕਰਵਾਏ ਗਏ ਸੀ ਜਾਂ ਘੱਲੇ ਗਏ ਸੀਗੇ। ਕੋਈ ਨਹੀਂ ਇਸ ਮੁੱਦੇ ਤੇ ਬੋਲ ਰਿਹਾ। ਇਹ ਵੀਡੀਓ ਬਹੁਤ ਵਾਇਰਲ ਹੋਈ, ਕਿਸੇ ਨੇ ਕੁਝ ਨਹੀਂ ਕਿਹਾ, ਕੋਈ ਜਥੇਬੰਦੀ ਨਹੀਂ ਉੱਠੀ, ਕੋਈ ਨੇ ਕੋਈ ਕਾਰਵਾਈ ਨਹੀਂ ਕੀਤੀ। ਬਸ ਜੇ ਕੋਈ ਹੋਰ ਕੋਈ ਜਿਹ 'ਚ ਤੁਹਾਨੂੰ ਪਤਾ ਥੋੜਾ ਜਿਹਾ ਗੱਫਾ ਮਿਲ ਜਾਂਦਾ, ਉਸ ਉਹਦੇ ਲਈ ਬੜਾ ਕੰਮ ਕਰਨਗੇ, ਬੜੇ ਭੱਜਦੇ ਨੇ, ਬੜੇ ਵੀਡੀਓ ਬਣਾਉਂਦੇ ਨੇ, ਪਰ ਇਹੋ ਜਿਹੇ ਕੰਮਾਂ ਤੇ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ। ਸੋ ਜਾਗਣ ਦੀ ਲੋੜ ਆ, ਮੈਂ ਤਾਂ ਇਹੋ ਕਹੂੰਗਾ। ਬਾਕੀ ਤੁਸੀਂ ਸੂਝਵਾਨ ਸੱਜਣ ਜੇ, ਆਪਣੇ ਸੁਝਾਅ ਜਿਹੜੇ ਉਹ ਕਮੈਂਟਾਂ ਰਾਹੀਂ ਜ਼ਰੂਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।